ਤਾਂ ਇੱਕ ਕੁੜੀ ਵਾਲਿਆਂ ਨੇ ਸ਼ਰਤ ਲਾਤੀ ਕਿ ਕੋਈ ਬਜ਼ੁਰਗ ਨਹੀਂ ਆਉਣਾ ਚਾਹੀਦਾ ਬਰਾਤ 'ਚ। ਤਾਂ ਫਿਰ ਵੀ ਕਿਸੇ ਨੇ ਕਿਹਾ ਪਿੰਡ 'ਚ, ਕਹਿੰਦੇ ਲੁਕੋ ਲੁਕੋ ਕੇ ਇੱਕ ਅੱਧਾ ਬਜ਼ੁਰਗ ਲੈ ਜਾਓ, ਤਜਰਬਾ ਕੰਮ ਆਊਗਾ। ਤੇ ਉਹ ਕਿਤੇ ਸੰਦੂਕ 'ਚ ਪਾ ਕੇ ਬਿਠਾ ਕੇ ਇੱਕ ਬਜ਼ੁਰਗ ਨੂੰ ਲੈ ਗਏ। ਉਹ ਕਹਿੰਦੇ ਦੇਖ ਲਓ ਜੀ, ਕੋਈ ਸਾਡੇ ਤਾਂ ਸਾਰੇ ਯੰਗ ਮੁੰਡੇ ਨੇ ਤੇ ਸਾਡੇ 'ਚ ਬਜ਼ੁਰਗ ਹੈ ਨਹੀਂ। ਕਹਿੰਦੇ ਠੀਕ ਹੈ। ਉਹ ਕਹਿੰਦੇ ਜੀ ਆਨੰਦ ਕਾਰਜ ਫਿਰ ਹੋਣਗੇ, ਕਿੰਨੇ ਜਾਣੇ ਹੋ? ਕਹਿੰਦੇ ਜੀ ਪੰਜਾਹ ਜਾਣੇ ਆ, ਪੰਜਾਹ ਹੀ ਬੱਕਰੇ ਨੇ। ਕਹਿੰਦੇ ਤਾਂ ਇੱਕ ਇੱਕ ਬੱਕਰਾ ਖਾਣਾ ਪੈਣਾ। ਹੁਣ ਇੱਕ ਇੱਕ ਬੱਕਰਾ ਕਿੱਥੋਂ ਖਾਊਗਾ ਜੀ ਕੋਈ ਬੰਦਾ? ਕਹਿੰਦੇ ਬੜਾ ਪੰਗਾ ਪੈ ਗਿਆ ਯਾਰ, ਹੁਣ ਕਿਵੇਂ ਕਰਾਂਗੇ? ਕਹਿੰਦੇ ਬਜ਼ੁਰਗ ਨੂੰ ਪੁੱਛ ਲਓ ਜਿਹੜਾ ਸੰਦੂਕ 'ਚ ਲੁਕੋਇਆ ਹੋਇਆ ਹੈ, ਵੀ ਐਂ ਗੱਲ ਹੋ ਗਈ। ਉਹ ਬਜ਼ੁਰਗ ਕੋਲੇ ਗਏ, ਉਹ ਕਹਿੰਦਾ ਵੀ ਉਹਨਾਂ ਨੂੰ ਕਹੋ ਇਕੱਠੇ ਨਾ ਵੱਢੋ, ਇੱਕ ਇੱਕ ਵੱਢੀ ਚੱਲੋ। ਹੁਣ ਇੱਕ ਬੱਕਰਾ ਵੱਢਿਆ ਕਰਨ, ਪੰਜਾਹ ਜਾਣੇ ਸੀ, ਦੋ ਦੋ ਬੁਰਕੀਆਂ ਆਇਆ ਕਰਨ, ਇੱਕ, ਦੋ, ਪੰਜ, ਦਸ, ਜਦੋਂ ਪੰਦਰਾਂ ਵੀਹ ਤੇ ਜਾ ਵੜਿਆ ਕੰਮ ਤੇ ਫੇਰ ਮੰਗੀ ਜਾਣ। ਉਹ ਕਹਿੰਦੇ ਵੀ ਅਸੀਂ ਤਲਾਸ਼ੀ ਲੈਣੀ ਹੈ, ਤੁਹਾਡੇ ਕੋਲ ਕੋਈ ਬਜ਼ੁਰਗ ਹੈਗਾ?